ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸਾ ਚੜ੍ਹਦੀ ਕਲਾ ਚਾਹੋਗੇ। ਅੱਜ ਆਪਾਂ ਤੁਹਾਨੂੰ ਇੱਕ ਦੇ ਰਹੇ ਹਾਂ ਜਾਣਕਾਰੀ, ਜਾਣਕਾਰੀ ਬੜੀ ਕੰਮ ਦੀ ਆ ਤੇ ਰੀਪਰ ਬਾਰੇ ਜਾਣਕਾਰੀ ਆ ਆਪਣੀ ਅੱਜ। ਸਾਡੇ ਕੋਲ ਜੀ ਫਾਰਮ ਟਰੈਕ ਸੱਠ ਪੰਦਰਾਂ ਮਾਡਲ ਆ, ਸਿੰਪਲ ਆ, ਈ ਪੀ ਆਈ ਨਹੀਂ ਹੈਗਾ, ਨਾਰਮਲ ਆ। ਇਹਦੀ ਜੀ ਆ ਪੁਲੀ ਹੈਗੀ ਆ ਤੇਰਾਂ ਦੋ ਦੀ, ਆਹ ਹੈਗੀ ਆ ਨੌ ਦੀ। ਇਸ ਕਰਕੇ ਆਪਣਾ ਪਹਿਲਾਂ ਜਾਣੀ ਜਿਸ ਹਿਸਾਬ ਨਾਲ ਆਪਾਂ ਨੂੰ ਗਾਈਡ ਕਰਿਆ ਸੀ ਬੰਦੇ ਨੇ, ਉਹ ਕਹਿੰਦਾ ਟਰੈਕਟਰ ਅਠਾਰਾਂ ਸੌ ਚੱਕਰ 'ਤੇ ਰੱਖਣਾ, ਵੀ ਇੱਦੋਂ ਘੱਟ ਰੇਸ ਨਹੀਂ ਰੱਖਣੀ। ਅਠਾਰਾਂ ਸੌ ਚੱਕਰ 'ਤੇ ਟਰੈਕਟਰ ਦਾ ਤੋਰਾ ਬਹੁਤ ਆ, ਭੱਜਦਾ ਬਹੁਤ ਆ ਉਹ। ਨਹੀਂ ਮਾੜਾ ਕੱਟ ਬਾਹਰ ਕੱਢਣਾ ਪੈਂਦਾ, ਨਹੀਂ ਫਿਰ ਕਲੱਚ ਬਹੁਤ ਮੰਗਦਾ। ਸਵੇਰ ਸ਼ਾਮ ਤਾਂ ਮੰਗਦਾ ਹੀ ਮੰਗਦਾ ਕਲੱਚ 'ਤੇ। ਕੱਲ੍ਹ ਮੈਂ ਆਪ ਚਲਾਉਂਦਾ, ਮੈਂ ਉਸ ਹਿਸਾਬ ਨਾਲ ਕਲੱਚ ਦੀ ਮਾੜਾ ਰੀਲ ਬਾਹਰ ਕੱਢ ਲਈਦੀ ਆ। ਹੁਣ ਜੀ ਆ ਏਜੰਸੀ ਵਾਲੇ ਮੁੰਡੇ ਨਾਲ ਗੱਲ ਕਰੀ ਆ ਮੈਂ, ਇੰਜੀਨੀਅਰ ਆ ਹੈੱਡ ਆਪਣਾ, ਉਹ ਕਹਿੰਦਾ ਕਹਿੰਦਾ ਵੀਰੇ ਮੂਹਰਲੀ ਪੂਲੀ ਸੋਲਾਂ ਦੀ ਪਾ ਦੇ, ਵੀ ਟਰੈਕਟਰ ਦੇ ਤੇਰੇ ਚੱਕਰ ਪੰਦਰਾਂ ਸੌ 'ਤੇ ਰਹਿਣ। ਇੱਕ ਤਾਂ ਟਰੈਕਟਰ ਸਲੋਅ ਚੱਲੂਗਾ ਪੰਦਰਾਂ ਸੌ ਚੱਕਰਾਂ 'ਤੇ, ਦੂਜਾ ਓਵਰਹੀਟ ਉਹਨੇ ਹੋਣਾ ਨਹੀਂ, ਕਹਿੰਦਾ ਵੀ ਇਹ ਗਾਰੰਟੀ ਆ ਵੀ ਕਿਉਂਕਿ ਮਾਲ ਉਹਨੇ ਖਿੱਚੀ ਜਾਣਾ। ਬਾਕੀ ਆਪਾਂ ਵੀਡੀਓ ਪਾ ਦਾਂਗੇ।